ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ ਆਪ ਜੀ ਨੇ ਪਹਿਲੀ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਆਪਾਂ ਜੋ ਭੱਟਾਂ ਦੇ ਸਵਈਏ ਨੇ, ਭੱਟਾਂ ਦੇ ਸਵਈਆਂ ਦੀ ਆਪਾਂ ਸੰਥਿਆ ਜਿਹੜੀ ਆਰੰਭ ਕੀਤੀ ਹੋਈ ਹੈ। ਪਹਿਲੇ ਭਾਗ ਦੇ ਵਿੱਚ ਆਪਾਂ ਆਰੰਭ ਦਾ ਜਿਹੜਾ ਬੰਦ ਹੈ, ਪਹਿਲਾ ਬੰਦ ਸਰਵਣ ਕੀਤਾ ਸੀ। ਆਓ ਅੱਜ ਆਪਾਂ ਦੂਸਰਾ ਬੰਦ ਆਰੰਭ ਕਰਨਾ ਹੈ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਅੰਮ੍ਰਿਤ ਪ੍ਰਵਾਹ ਸਰ ਅਤੁਲ ਭੰਡਾਰ ਭਰ, ਪਰੈ ਹੀ ਤੇ ਪਰੈ ਅਪਰ ਅਪਾਰ ਪਰ। ਸਰ ਤੇ ਜਿਹੜਾ ਹੈ ਇਹ ਜਮਕ ਵਿਸ਼ਰਾਮ ਆਏਗਾ। ਅੰਮ੍ਰਿਤ ਪ੍ਰਵਾਹ ਸਰ, ਪ੍ਰਵਾਹ ਦਾ ਜਿਹੜਾ ਹਾਹਾ ਹੈ ਇਹ ਮੁਕਤਾ ਹੈ, ਕੰਨਾ ਨਹੀਂ ਲਾਉਣਾ ਇਸ ਦੇ। ਅੰਮ੍ਰਿਤ ਪ੍ਰਵਾਹ ਸਰ ਅਤੁਲ ਭੰਡਾਰ ਭਰ, ਭਰ ਤੇ ਜਿਹੜਾ ਵਿਸ਼ਰਾਮ ਆਏਗਾ। ਪਰੈ ਹੀ ਤੇ ਪਰੈ, ਪਰੈ ਤੇ ਫੇਰ ਇੱਥੇ ਜਮਕ ਵਿਸ਼ਰਾਮ ਹੈ ਜੀ। ਅਪਰ ਅਪਾਰ ਪਰ, ਆਪਣੋ ਭਾਵਨ ਕਰ, ਮੰਤਰ ਨਾ ਦੂਸਰੋ ਧਰ। ਓ ਪਤ ਪਰਲਉ ਏਕੈ ਨਿਮਖ ਤੋ ਘਰ। ਆਪਣੋ ਜਿਹੜਾ ਸ਼ਬਦ ਹੈ ਇਹਦੇ ਆੜੇ ਨੂੰ ਕੰਨਾ ਵੀ ਲੱਗੇਗਾ ਤੇ ਪੱਪੇ ਨੂੰ ਔਂਕੜ ਵੀ ਲੱਗੇਗਾ। ਆਪਣੋ ਭਾਵਨ ਕਰ, ਕਰ ਤੇ ਜਮਕ ਵਿਸ਼ਰਾਮ ਆਏਗਾ ਜੀ। ਮੰਤਰ ਨਾ ਦੂਸਰੋ ਧਰ, ਇਹ ਧਰ ਤੇ ਜਿਹੜਾ ਪੂਰਾ ਵਿਸ਼ਰਾਮ ਆਏਗਾ। ਓ ਪਤ ਪਰਲਉ, ਓ ਪਤ ਜਿਹੜਾ ਹੈ ਇਹ ਊੜੇ ਦਾ ਮੂੰਹ ਖੁੱਲਿਆ ਹੈ, ਇੱਥੇ ਥੋੜਾ ਲੰਬਾ ਕਰਨਾ। ਓ ਪਤ, ਪਰਲੋ ਨਹੀਂ ਕਹਿਣਾ ਇਸ ਸ਼ਬਦ ਨੂੰ, ਪਰਲਉ ਕਹਿਣਾ ਹੈ। ਤਾਂ ਮਹਾਰਾਜ ਇੱਥੇ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਆਪਣੋ ਭਾਵਨ ਕਰ, ਮੰਤਰ ਨਾ ਦੂਸਰੋ ਧਰ। ਓ ਪਤ ਪਰਲਉ, ਪਰਲੋ ਦਾ ਕਨੌੜਾ ਜਿਹੜਾ ਇਹ ਲਾਉਣਾ ਹੈ, ਹੋੜਾ ਨਹੀਂ ਲਾਉਣਾ। ਏਕੈ ਨਿਮਖ ਤੋ ਘਰ, ਇਹਨੂੰ ਤੂੰ ਨਹੀਂ ਕਹਿਣਾ, ਤੱਤੇ ਨੂੰ ਔਂਕੜ ਲੱਗਿਆ ਹੈ, ਇਹ ਬਿਲਕੁਲ ਸਿੰਗਲ ਸ਼ਬਦ ਹੈ, ਤੋ ਘਰ। ਆਣ ਨਾਹੀ ਸਮਸਰ ਉਜਿਆਰੋ ਨਿਰਮਰ। ਸਮਸਰ ਪਾਠ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੈ, ਇਹ ਜਿਹੜਾ ਇਕੱਠਾ ਬੋਲਣਾ ਹੈ। ਆਣ ਨਾਹੀ ਸਮਸਰ ਉਜਿਆਰੋ ਨਿਰਮਰ।
ਇਹਨੂੰ ਉਜਿਆਰੋ ਨਹੀਂ ਕਹਿਣਾ, ਉਜੀਆਰੋ ਬੋਲਣਾ, ਜੱਜੇ ਨੂੰ ਬਿਹਾਰੀ ਲਾਉਣੀ ਹੈ।
ਉਜਿਆਰੋ ਨਹੀਂ ਕਹਿਣਾ, ਉਜਿਆਰੋ ਬੋਲਣਾ, ਜੱਜੇ ਨੂੰ ਬਿਹਾਰੀ ਲਾਉਣੀ।
ਆਣ ਨਾਹੀ ਸਮਸਰ ਉਜੀਆਰੋ ਨਿਰਮਰ, ਨਿਰਮਰ ਤੇ ਪੂਰਾ ਵਿਸ਼ਰਾਮ ਹੈ, ਸਮਸਰ ਤੇ ਜਮਕ ਵਿਸ਼ਰਾਮ ਹੈ।
ਆਨ ਨਾਹੀ ਸਮਸਰ ਉਜਿਆਰੋ ਨਿਰਮਰ। ਨਿਰਮਰ ਤੇ ਪੂਰਾ ਵਿਸ਼ਰਾਮ ਹੈ, ਸਮਸਰ ਤੇ ਜਮਕ ਵਿਸ਼ਰਾਮ।
ਕੋਟ ਪ੍ਰਾਸ਼ਤ ਜਾਹੇ ਨਾਮ ਲੀਏ ਹਰ ਹਰ।
ਕੋਟ ਪ੍ਰਾਸ਼ਤ ਜਾਹਿ ਨਾਮ ਲੀਏ ਹਰ ਹਰ।
ਕੋਟ ਪ੍ਰਾਸ਼ਤ ਜਾਹੇ ਤੇ ਜਿਹੜਾ ਜਮਕ ਵਿਸ਼ਰਾਮ ਹੈ, ਨਾਮ ਲੀਏ ਹਰ ਹਰ।
ਕੋਟ ਪ੍ਰਾਸ਼ਤ ਜਾਹੇ ਤੇ ਜਿਹੜਾ ਜਮਕ ਵਿਸ਼ਰਾਮ ਹੈ, ਨਾਮ ਲੀਏ ਹਰ ਹਰ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ।
ਜਨ ਨਾਨਕ ਦਰ ਤੁਲ ਬ੍ਰਹਮ ਸਮਸਰ।
ਦਰ ਤੇ ਵਿਸ਼ਰਾਮ ਜਿਹੜਾ ਜਮਕ ਆਵੇਗਾ, ਸਮਸਰ ਤੇ ਜਿਹੜਾ ਪੂਰਾ ਵਿਸ਼ਰਾਮ ਆਏਗਾ।
ਦਰ ਤੇ ਵਿਸ਼ਰਾਮ ਜਿਹੜਾ ਜਮਕ ਆਵੇਗਾ, ਸਮਸਰ ਤੇ ਜਿਹੜਾ ਪੂਰਾ ਵਿਸ਼ਰਾਮ ਆਏਗਾ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਏਕ ਜੀਹ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਜਨ ਨਾਨਕ ਦਰ ਤੁਲ ਬ੍ਰਹਮ ਸਮਸਰ। ਏਕ ਜੀਅ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਜਿਹੜਾ ਇਹ ਹਾਂ ਸ਼ਬਦ ਹੈ, ਇਹਦੇ ਉੱਪਰ ਬਿੰਦੀ ਲੱਗੀ ਹੈ, ਇਹ ਨੱਕ ਦੇ ਵਿੱਚ ਦੀ ਵੀ ਬੋਲਿਆ ਜਾਏਗਾ।
ਜਿਹੜਾ ਇਹ ਹਾਂ ਸ਼ਬਦ ਹੈ, ਇਹਦੇ ਉੱਪਰ ਬਿੰਦੀ ਲੱਗੀ ਹੈ, ਨੱਕ ਦੇ ਵਿੱਚ ਦੀ ਵੀ ਬੋਲਿਆ ਜਾਏਗਾ।
ਹਾਂ ਕੇ ਬਲ ਬਲ, ਇੱਥੇ ਵਿਸ਼ਰਾਮ ਆਏਗਾ।
ਹਾਂ ਕੇ ਬਲ ਬਲ, ਇੱਥੇ ਵਿਸ਼ਰਾਮ ਆਏਗਾ।
ਬਲ ਬਲ ਸਦ ਬਲਿਹਾਰ, ਫਿਰ ਸਾਰਾ ਇਦਾਂ ਨਾਲ ਪੜ੍ਹ ਦੇਣਾ ਹੈ।
ਬਲ ਬਲ ਸਦ ਬਲਿਹਾਰ, ਫਿਰ ਸਾਰਾ ਇਦਾਂ ਨਾਲ ਪੜ੍ਹ ਦੇਣਾ।
ਇਸ ਤਰੀਕੇ ਨਾਲ ਜਿਹੜਾ ਆਪਾਂ ਸਵਈਆਂ ਦਾ ਦੂਸਰਾ ਬੰਦ ਇਸ ਵੀਡੀਓ ਦੇ ਵਿੱਚ ਆਪਾਂ ਸਰਵਣ ਕੀਤਾ ਹੈ, ਆਪ ਜੀ ਦੇ ਸਨਮੁਖ ਵੀਡੀਓ ਲੈ ਕੇ ਆਏ ਹਾਂ।
ਤਰੀਕੇ ਨਾਲ ਜਿਹੜਾ ਆਪਾਂ ਸਵਈਆਂ ਦਾ ਦੂਸਰਾ ਬੰਦ ਇਸ ਵੀਡੀਓ ਦੇ ਵਿੱਚ ਆਪਾਂ ਸਰਵਣ ਕੀਤਾ ਹੈ, ਆਪ ਜੀ ਦੇ ਲੈ ਕੇ ਆਏ ਹਾਂ।
ਤਾਂ ਆਪ ਜੀ ਨੇ ਇਸ ਤਰੀਕੇ ਦੇ ਨਾਲ ਅਭਿਆਸ ਕਰਨਾ ਹੈ ਗੁਰਬਾਣੀ ਦਾ, ਤਾਂ ਕਿ ਸਵਈਆਂ ਦੀ ਬਾਣੀ ਦੇ ਜਿਹੜੇ ਸ਼ੁੱਧ ਵਿਸ਼ਰਾਮ ਤੇ ਸ਼ੁੱਧ ਉਚਾਰਨ ਹੈ ਜਿਹੜਾ ਇਹ ਸਾਨੂੰ ਪਤਾ ਲੱਗ ਸਕੇ।
ਆਪ ਜੀ ਨੇ ਇਸ ਤਰੀਕੇ ਦੇ ਨਾਲ ਅਭਿਆਸ ਕਰਨਾ ਹੈ ਗੁਰਬਾਣੀ ਦਾ, ਤਾਂ ਕਿ ਸਵਈਆਂ ਦੀ ਬਾਣੀ ਦੇ ਜਿਹੜੇ ਸ਼ੁੱਧ ਵਿਸ਼ਰਾਮ ਸ਼ੁੱਧ ਉਚਾਰਨ ਹੈ ਜਿਹੜਾ, ਇਹ ਸਾਨੂੰ ਪਤਾ ਲੱਗ ਸਕੇ।
ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜੀ।
ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।